ਅੱਜ ਬਾਰਾਂ ਦਿਨ ਪਏ ਆ ਬਈ।
ਅੱਛਾ,
ਭਾਰ ਦੀ, ਥਣਾ ਦੀ, ਆਪਣੀ ਸਾਰੇ ਕਾਸੇ ਦੀ ਬਈ ਗਾਰੰਟੀ ਹੋਊਗੀ, ਆਪਣੇ ਤਸੱਲੀ ਵਾਲੇ ਬੰਦਿਆਂ ਤੋਂ ਆਈ ਆ।
ਠੀਕ। ਪੈਸਿਆਂ ਦੀ ਆ ਦੋਸਤੋ, ਤੇ ਪੋਲੀ ਆ ਬੱਚੀ ਵਧੀਆ।
ਚਿੱਟਾ ਦੁੱਧ ਆ ਬਈ ਇਹਦਾ ਜਮਾ।
ਅੱਛਾ,
ਹਾਂ, ਕੋਈ ਵੀ ਬੰਦਾ ਦਿਖਾ ਦੋ ਜਮਾ ਨਾ, ਮੈਂ ਤੋਂ ਵੱਧ ਵੀ ਚਿੱਟਾ ਦੁੱਧ ਆ।
ਹਾਂ ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਦੋਸਤੋ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਮੌੜ ਮੰਡੀ। ਬਾਈ ਜਸਪ੍ਰੀਤ ਸਿੰਘ ਜੱਸੀ ਦੇ ਘਰੋਂ ਦੋਸਤੋ ਵੀਡੀਓ ਆ। ਦੋ ਨਗ ਬਾਈ ਕੋਲੇ ਸੇਲ ਵਾਲੇ ਆ। ਇੱਕ ਨੰਬਰ ਤੇ ਦੋਸਤੋ ਪਹਿਲਾ ਸੂਆ ਸੂਈ ਬੈੜ ਵਿਕਾਊ ਆ, ਤੇ ਨੰਬਰ ਦੋ ਤੇ ਬਾਈ ਜੀ ਪੂਰੇ ਚੰਗੇ ਦੁੱਧ ਦੀ, ਚੰਗੇ ਕੱਦ ਵਜਨ ਦੀ, ਹਜੇ ਪਏ ਆ ਤਕਰੀਬਨ ਬਾਰਾਂ ਤੇਰਾਂ ਦਿਨ ਝੋਟੀ ਦੇ ਸੂਣ ਦੇ। ਇੱਕ ਤੁਹਾਨੂੰ ਆਪਾਂ ਉਹ ਦਿਖਾ ਦਿਆਂਗੇ। ਪਹਿਲਾਂ ਆਪਾਂ ਬਾਈ ਜੀ ਇਹ ਤੋਂ ਬੈੜ ਤੋਂ ਸ਼ੁਰੂ ਕਰ ਲੈਨੇ ਆ। ਕੀ ਮੁੱਲ ਬਾੜੀ ਸਾਰੀ ਵੀਡੀਓ ਦੇ ਵਿੱਚ ਹੋ, ਨੰਬਰ ਆਪਾਂ ਬਾਈ ਤੋਂ ਲੈ ਲਾਂਗੇ। ਵੀਡੀਓ ਸਾਰੀ ਦੇਖ ਲਿਓ ਲਾਸਟ ਤੱਕ, ਪਸ਼ੂ ਦੀ ਸਾਰੀ ਡਿਟੇਲ ਬਾਈ ਜੀ ਪਾਈ ਹੁੰਦੀ ਆ। ਸੋ ਕਿਸੇ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਾਉਣੀ ਆ, ਮੇਰਾ ਨੰਬਰ ਹੇਠਾਂ ਚੱਲੀ ਜਾਂਦਾ। ਆ ਜਾ ਬਾਈ ਜਸਪ੍ਰੀਤ ਵੀਡੀਓ ਦੇ ਸਾਹਮਣੇ। ਪਹਿਲਾਂ ਆਪਾਂ ਬੱਚੀ ਤੋਂ ਸ਼ੁਰੂ ਕਰ ਲੈਨੇ ਆ। ਹੋਰ ਕੀ ਹਾਲ ਹੈ ਬਾਈ ਜੱਸੀ?
ਵਧੀਆ ਬਈ।
ਮੋਬਾਈਲ ਨੰਬਰ ਬੋਲ ਦੇ ਵੀਰੇ ਆਪਣਾ ਇੱਕ।
ਮੋਬਾਈਲ ਨੰਬਰ ਬਈ ਮੇਰਾ ਅਠਾਨਵੇਂ ਇੱਕ ਚੁਤਾਲੀ ਸਤਾਸੀ ਦੋ ਛਿਆਸੀ।
ਹੂੰ ਪਿੰਡ ਜੋਧਪੁਰ ਪਾਖਰ, ਘਰ ਆਪਣਾ ਨਹਿਰ ਦੇ ਨਾਲ ਹੀ ਰਹਿ ਗਿਆ ਹਨਾ।
ਨਹਿਰ ਦੇ ਉੱਤੇ ਬਈ। ਹਾਂ
ਠੀਕ ਹੈ ਬਾਈ, ਦੋ ਨਗ ਸੇਲ ਵਾਲੇ ਆ ਜੀ।
ਹਾਂ ਬਈ, ਦੋ ਨਗ ਸੇਲ ਵਾਲੇ।
ਜੱਸੀ ਬਾਈ, ਆਹ ਕਿੰਨੇ ਕੁ ਦਿਨਾਂ ਦੀ ਸੂਈ ਆ ਬੈੜ?
ਇਹਨੂੰ ਬਈ ਅੱਜ ਤੀਜਾ ਦਿਨ ਹੈਗਾ।
ਤੀਜਾ ਦਿਨ।
ਹਾਂ
ਠੀਕ ਆ, ਤੀਜਾ ਦਿਨ ਸੂਈ ਨੂੰ ਹੋ ਗਿਆ।
ਹਾਂ, ਇਹਦੇ ਮਗਰ ਬੱਚੀ ਆ ਬਈ।
ਬੱਚਾ ਇਹਦੇ ਪਿੱਛੇ ਬੱਚੀ ਆ ਗਈ। ਹਾਂ, ਆਪਦੀ ਜਮਾ ਮਾਂ ਵਰਗੀ ਭਾਈ ਬੱਚੀ ਆ ਪਿੱਛੇ ਇਹਦੇ। ਤੇ ਕਿੰਨਾ ਕੁ ਹੁਣ ਬਈ ਬੌਲਾ ਬੂਲਾ ਕਿੰਨਾ ਕੁ ਤਿਆਰ ਆ ਸਹੀ ਆ?
ਬੌਲਾ ਬਈ ਸਹੀ ਆ ਨੌ ਦਸ ਕਿਲੋ ਬੌਲਾ ਤਿਆਰ ਆ।
ਨੌ ਦਸ ਕਿਲੋ।
ਹਾਂ, ਦੁੱਧ ਬਈ ਇਹ ਘੱਟ ਸੰਭਾਈ ਵਾਲੇ ਘਰੋਂ ਆਈ ਆ, ਜੇ ਵਧੀਆ ਬੰਦੇ ਦੀ ਸਾਂਭ ਸੰਭਾਲ ਹੋਈ ਪੰਦਰਾਂ ਸੋਲਾਂ ਕਿਲੋ ਵਧੀਆ ਦੁੱਧ ਦੇਊਗੀ।
ਠੀਕ ਆ, ਕਿੰਨਾ ਕੁ ਪਾ ਦੂ ਦੁੱਧ ਤੇਰੇ ਹਿਸਾਬ? ਹੂੰ ਪਾ ਦੂਗੀ।
ਹਾਂ ਬਈ ਵਧੀਆ ਦੇਊਗੀ ਬਈ, ਤੀਜੇ ਦਿਨ ਜਦੋਂ ਨੌ ਦਸ ਕਿਲੋ ਹੈਗਾ ਤਾਂ ਦੇਊਗੀ ਦੇਊ।
ਠੀਕ ਆ, ਠੀਕ ਆ।
ਹੂੰ
ਲੈ ਬਾਈ ਜੀ ਇਹਨੂੰ ਤੋਰ ਲਓ ਫਿਰ। ਤੇ ਨੰਬਰ ਭਰਾ ਦਾ ਦੋਸਤੋ ਵੀਡੀਓ ਦੇ ਵਿੱਚ ਚੱਲੀ ਜਾਂਦਾ, ਪਿੰਡ ਜੋਧਪੁਰ ਪਾਖਰ। ਬੈੜ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ। ਪਹਿਲਾ ਸੂਆ ਸੂਈ ਹੋਈ ਆ, ਬੱਚਾ ਪਿੱਛੇ ਦੋਸਤੋ ਇਹਦੇ ਬੱਚੀ ਆ ਗਈ, ਜਮਾ ਇਹਦੇ ਵਰਗੀ ਆ, ਸੇਮ ਟੂ ਸੇਮ ਇਹਦੇ ਵਰਗੀ ਜਮਾ ਇਹਦੀ ਧੀ ਆ ਭਾਈ। ਨੌ ਕਿਲੋ ਕਿਹਾ ਸੀ ਬਾਈ ਜੱਸੀ?
ਹਾਂ ਬਈ ਨੌ ਕਿਲੋ ਦੁੱਧ ਹੈਗਾ ਗਾ, ਬਾਕੀ ਅਜੇ ਬਈ ਅੱਜ ਹੀ ਬੌਲੇ ਚੋਂ ਵਿਹਲੀ ਕੀਤੀ ਆ।
ਨੌ ਕਿਲੋ ਹੁਣ ਦੋਸਤੋ। ਠੀਕ ਆ, ਇੱਕ ਗੇੜਾ ਆ ਹੋਰ ਦਵਾਲਾ ਮੋੜ ਲਾ ਪਰੇ ਇਹਨੂੰ। ਆਹ ਦੇਖੋ ਵੀਰੇ, ਬੱਚੇ ਦਾ ਕਰਦੀ ਆ ਚੱਲ।
ਕੱਦ ਕਾਠ ਦੀ ਬਹੁਤ ਸੋਹਣੀ ਆ ਬਈ ਬੱਚੀ, ਗਾਹ ਨੂੰ ਵਧੀਆ ਰੁਪਈਏ ਬਣਨ ਵਾਲੀ ਹੈਗੀ।
ਹਾਂ, ਬਾਕੀ ਦੁੱਧ ਦੱਧ ਨੂੰ ਠੰਡੀ ਅਸੀਲ ਆ।
ਹਾਂ ਬਈ ਜਮਾ ਯਾਰ, ਚਾਹੇ ਕੋਈ ਬਿਨਾਂ ਨਿਆਣੇ ਤੋਂ ਵੀ ਆਪਾਂ ਧਾਰਾ ਮਾਰ ਕੇ ਦਿਖਾ ਦਾਂਗੇ, ਉਹ ਕੰਮ ਨੀਗਾ।
ਅੱਛਾ, ਹਾਂ ਠੀਕ ਆ ਬਾਈ, ਠੀਕ ਆ ਵੀਰੇ, ਠੀਕ ਆ, ਬੰਨ ਲਾ ਫਿਰ ਇਹਨੂੰ।
ਹਾਂ, ਗਰਮ ਪਸ਼ੂ ਲੈਂਦੀ ਨਹੀਂ ਬਈ ਆਪਾਂ। ਹਾਂ
ਮੁੱਲ ਆ ਜਿਹੜਾ ਦੋਸਤੋ ਨਾਲ ਦੀ ਨਾਲ ਵੀਡੀਓ ਦੇ ਵਿੱਚ ਕਰਾਵਾਂਗੇ, ਤੇ ਨੰਬਰ ਭਰਾ ਦਾ ਵੀਡੀਓ ਦੇ ਵਿੱਚ ਹੀ ਚੱਲੀ ਜਾਂਦਾ। ਤੇ ਜਿਹੜੀ ਝੋਟੀ ਆ ਤੁਹਾਨੂੰ ਆਪਾਂ ਰੋਸ਼ੇਪਣ ਚ ਪੈਂਦੀ ਆ, ਬਹੁਤ ਚੰਗੀ, ਉਹ ਵੀ ਦਿਖਾਵਾਂਗੇ। ਜੱਸੀ ਕੀ ਭਾਅ ਕਰਦਾ ਜਾਇਜ਼?
ਬਈ ਇਹਦਾ ਜਾਇਜ਼ ਹੀ ਭਾਅ ਕਰਾਂਗੇ, ਬਸ ਉਹ ਚੋਂ ਸਿਰਫ ਹਜ਼ਾਰ ਰੁਪਿਆ ਛੋੜ ਹੀ ਹੋਊ। ਇਹਦਾ ਪਚਵੰਜਾ ਹਜ਼ਾਰ ਰੁਪਈਆ ਲੈਣਾ ਬਈ, ਉਹ ਚੋਂ ਹਜ਼ਾਰ ਰੁਪਿਆ ਛੋੜ ਕਰਾਂਗੇ, ਬਾਹਲਾ ਰੇਟ ਨਹੀਂ ਕਰਦੇ ਬਈ।
ਠੀਕ ਆ, ਠੀਕ ਆ, ਜਾਇਜ਼ ਆ ਭਾ।
ਹਾਂ ਬਈ
ਬਾਈ ਕਹਿੰਦਾ ਪਚਵੰਜਾ ਹਜ਼ਾਰ ਚੋਂ ਹਜ਼ਾਰ ਰੁਪਏ ਛੋਟ ਕਰਾਂਗੇ, ਚੁਰੰਜਾ ਹਜ਼ਾਰ ਦੀ ਹੋ ਜੂ। ਮਾੜਾ ਮੋਟਾ ਭਾਈ ਖਿੱਚ ਧੂਕੇ ਕੀ ਕਹਿਣਾ, ਹਾਂ ਉਹ ਹੋ ਜਾਊਗਾ ਦੋਸਤੋ।
ਚੱਲ ਬਈ ਆਏ ਗਏ ਦਾ ਮਾਨ ਤਾਨ ਤੱਕ ਹੋਊਗਾ ਬਈ, ਆਏ ਹੋਏ ਤਾਂ। ਹਾਂ
ਤੇ ਬਾਕੀ ਨੰਬਰ ਦੋ ਤੇ ਆ ਜਾ, ਬਾਅਦ ਚੋਂ ਇਹਦੀਆਂ ਆਪਾਂ ਧਾਰਾਂ ਮਰਵਾ ਦਾਂਗੇ। ਇਹ ਬਾਈ ਜੀ ਕਿੰਨੇਵੇਂ ਸੂਏ ਸੂਣਾ ਇਹਨੇ ਹੁਣ?
ਇਹਨੇ ਬਈ ਦੂਜੇ ਸੂਏ ਸੂਣਾ ਝੋਟੀ ਨੇ।
ਦੂਜੇ ਸੂਏ।
ਹਾਂ ਬਈ।
ਰੋਸ਼ੇ ਪੰਜੇ ਚ ਆ ਗਈ ਹਨਾ?
ਹਾਂ ਬਈ, ਮਾੜੀਆਂ ਮਾੜੀਆਂ ਲੱਤਾਂ ਜੀਆਂ ਹੈਗੀਆਂ ਥੱਲਿਓਂ।
ਹਾਂ, ਪੂਰੀ ਰੋਸ਼ੀ ਜੀ ਆ ਗਈ ਤੇ ਝੋਟੀ ਸੋਹਣੀ ਆ ਦੋਸਤੋ। ਬਾਈ ਜੱਸੀ, ਸਹੀ ਸਹੀ ਤੈਨੂੰ ਕਿੰਨੀ ਕੁ ਦੁੱਧ ਦੀ ਉਸ ਤੇ ਆਈ ਆ?
ਇਹ ਬਈ ਪਲੂਣ ਦਾ ਇਹਦਾ ਪੰਦਰਾਂ ਕਿਲੋ ਦੁੱਧ ਦਿੱਤਾ ਹੋਇਆ ਝੋਟੀ ਦਾ। ਇਹਦੇ ਇੱਕ ਤਰੀਕ ਨੂੰ ਦਿਨ ਪੂਰੇ ਆ, ਅੱਜ ਬਾਰਾਂ ਦਿਨ ਪਏ ਆ ਬਈ।
ਮਾਲਕ। ਅੱਛਾ,
ਭਾਰ ਦੀ, ਥਣਾ ਦੀ, ਆਪਣੀ ਸਾਰੇ ਗਾਸੇ ਦੀ ਬਈ ਗਾਰੰਟੀ ਹੋਊਗੀ, ਆਪਣੇ ਤਸੱਲੀ ਵਾਲੇ ਬੰਦਿਆਂ ਤੋਂ ਆਈ ਆ।
ਠੀਕ ਹੈ, ਠੀਕ ਹੈ ਵੀਰੇ।
ਹਾਂ,
ਭਲੂਣ ਦਾ ਪੰਦਰਾਂ ਬਹੁਤ ਹੋ ਜਾਂਦਾ ਦੋਸਤੋ। ਬਾਈ ਕਹਿੰਦਾ ਗਾਰੰਟੀ ਤੇ ਆਪਣੇ ਨੂੰ ਆਈ ਹੋਈ ਹੈ ਝੋਟੀ। ਬਾਕੀ ਹਜੇ ਨਾ ਜਿਹੜੇ ਹਿਸਾਬ ਨਾਲ ਦਿਨ ਬਾ ਹਾਂ ਦਿਨ ਹਾਂ ਵੀ ਹਜੇ ਤਾਂ ਕੱਚੀ ਆ।
ਬਹੁਤ ਬਣਦੀ ਆ ਬਈ ਇਹ, ਹਜੇ ਤਾਂ ਨੇ ਕੁਝ ਵੀ ਲਾਉਣਾ ਹੀ ਸ਼ੁਰੂ ਕੀਤਾ ਅੱਜ। ਹਾਂ ਬਈ,
ਬਾਈ ਕਹਿੰਦਾ ਸੀ ਆਪਾਂ ਵੀਡੀਓ ਫੇਰ ਪਾ ਦਾਂਗੇ। ਮੈਂ ਕਿਹਾ ਚੱਲ ਕਈ ਵਾਰੀ ਭਰਾ ਹੁੰਦਾ ਹਨਾ, ਕੋਈ ਸ਼ੌਂਕੀ ਆ ਲੈ ਲੈਂਦਾ। ਇਹਨੂੰ ਵੀ ਜੱਸੀ ਤੋਰ ਲਾ, ਤੋਰ ਕੇ ਹੈਂ ਉਪਰਾ ਕਰਦੀ ਆ।
ਤੋਰ ਬਈ, ਇਹ ਭੱਜੂਗੀ ਮਾੜੀ ਜਿਹੀ ਅੱਜ ਆਉਣ ਕਰਕੇ ਨਾ। ਹਾਂ, ਮਾੜੀ ਜਿਹੀ ਉੱਪਰਾ ਕਰਦੀ ਆ ਨਾ। ਹਾਂ ਹਾਂ, ਖੜੀ ਦਾ ਦਿਖਾ ਦੇ ਬਈ, ਕੋਈ ਉਹ ਨਹੀਂ।
ਚੱਲ ਮੈਂ ਖੜੀ ਦੇ ਦੋਸਤੋ ਥਾਣੇ ਬਸ ਤੁਹਾਨੂੰ ਦਿਖਾ ਦਿੰਨਾ। ਆਹ ਦੇਖੋ ਵੀਰੇ, ਤੇ ਬਾਕੀ ਕੋਈ ਚੱਕਰ ਨਹੀਂ। ਬਾਈ ਕਹਿੰਦਾ ਆਹ ਦੇਖੋ ਹਜੇ ਜਿਹੜੇ ਹਿਸਾਬ ਨਾਲ ਕਿੰਨੇ ਦਿਨਾਂ ਦੀ ਕੱਚੀ ਪਈ ਆ ਨਾ, ਬਾਰਾਂ ਤੇਰਾਂ ਦਿਨਾਂ ਦੇ ਤਕਰੀਬਨ, ਤੇ ਬਹੁਤ ਸੋਹਣੀ ਬਣ ਜੂ। ਜੱਸੀ, ਇਹ ਕੀ ਭਾਅ ਦੀ ਰਹੂਗੀ?
ਇਹਦਾ ਬਈ ਭਾਅ ਫੋਨ ਤੇ ਕਰਾਂਗੇ, ਕੱਚੀ ਹੋਣ ਕਰਕੇ ਨਾ।
ਅੱਛਾ,
ਹਾਂ ਬਈ, ਇਹ ਕੋਈ ਚੰਗੇ ਰੁਪਏ ਲਾਉਣ ਵਾਲਾ ਬੰਦਾ ਹੋਇਆ ਬਈ, ਉਹੀ ਫੋਨ ਲਾਵੇ।
ਹਾਂ ਠੀਕ ਆ, ਠੀਕ ਆ।
ਹਾਂ,
ਇਹਦਾ ਬਾਈ ਜੀ ਮੁੱਲ ਭਰਾ ਕਹਿੰਦਾ ਫੋਨ ਤੇ ਕਰ ਲਾਂਗੇ, ਤੇ ਜਿਹੜੇ ਹਿਸਾਬ ਨਾਲ ਕੱਚੀ ਆ ਫਿਰ ਕੱਚੀ ਦਾ ਕਈ ਵਾਰੀ ਪਹਿਲਾਂ ਮੁੱਲ ਨਿਕਲ।
ਕੱਦ ਕਾਠ ਦੀ ਬਹੁਤ ਵੱਡੀ ਆ ਬਈ ਝੋਟੀ, ਕੋਈ ਛੋਟੀ ਮੰਨ ਕੇ ਨਾ ਆਵੇ।
ਹਾਂ ਕੱਦ ਹੂੰ ਬਾਕੀ ਦੋਸਤੋ ਕੋਲੇ ਆ ਜਾਓ ਹਨਾ, ਆਪਾਂ ਪੈਸੇ ਖਰਚ ਕਰਨੇ ਆ, ਜਿਹੜਾ ਨਗ ਤੁਸੀਂ ਖਰੀਦਣਾ ਬੇਫਿਕਰ ਹੋ ਕੇ ਕੋਲੇ ਆਇਓ, ਤਸੱਲੀ ਕਰ ਲਿਓ।
ਹਾਂ ਬਈ,
ਇਹਦੀਆਂ ਜੱਸੀ ਧਾਰਾਂ ਧੂਰਾਂ ਮਾਰਦੇ ਫਿਰ।
ਧਾਰਾਂ ਬਈ ਇਹਦੇ ਲਾ ਕੇ ਬੱਚਾ ਬਈ ਇੱਕ ਮਿੰਟ ਹੀ ਮਾਰ ਦਿੰਨੇ ਆ।
ਹਾਂ ਲਾਲਾ ਲਾਲਾ ਬੱਚਾ ਲਾ। ਆਹ ਦੇਖੋ ਦੋਸਤੋ, ਬਿਨਾਂ ਨਿਆਣੇ ਤੋਂ ਬਾਈ ਕਹਿੰਦਾ ਜਮਾ ਠੰਡੀ ਅਸੀਲ ਆ। ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਆ ਭਰਾਵੋ। ਤੇ ਬਾਕੀ ਜਿਹੜੇ ਭਰਾ ਨੇ ਪੈਸੇ ਖਰਚਣੇ ਆ, ਤੁਸੀਂ ਆਇਓ ਬੇਫਿਕਰ ਹੋ ਕੇ, ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰਿਓ। ਆ ਲੈ ਆਹੀ ਮਾਰਦੇ ਜੀ ਅਸੀਂ, ਕੋਈ ਆਪਾਂ ਬਾਹਲਾ ਚੋਣਾ ਤਾਂ ਹੈ ਨਹੀਂ, ਹਜੇ ਚਾਰ ਸਾਢੇ ਚਾਰ ਹੀ ਵੱਜੇ ਆ।
ਹਾਂ ਬਈ,
ਹਾਂ, ਇੰਨੇ ਨਾਲ ਇੰਜ ਹੋ ਜਾਂਦਾ ਥਣਾਂ ਦੀ ਪਾਸ ਜੀ ਹੂੰ ਜਾਇਜ਼ ਜੇ ਪੈਸਿਆਂ ਦੀ ਆ ਦੋਸਤੋ, ਤੇ ਪੋਲੀ ਆ ਬੱਚੀ ਵਧੀਆ।
ਜਮਾ ਬਈ ਬਹੁਤ ਜ਼ਿਆਦੇ ਪੋਲੀ ਆ, ਚਿੱਟਾ ਦੁੱਧ ਆ ਬਈ ਇਹਦਾ ਜਮਾ।
ਅੱਛਾ,
ਹਾਂ, ਕੋਈ ਵੀ ਬੰਦਾ ਦਿਖਾ ਦੋ ਜਮਾ ਨਾ, ਮੈਂ ਤੋਂ ਵੱਧ ਵੀ ਚਿੱਟਾ ਦੁੱਧ ਆ।
ਹੂੰ ਹਾਂ, ਆਹ ਦੇਖ ਮੱਝਾਂ ਵਰਗਾ ਦੁੱਧ ਆ।
ਹਾਂ, ਮੱਝਾਂ ਵਰਗਾ ਦੁੱਧ ਆ, ਚੋਣ ਚਬਾ ਬਈ ਜਮਾ ਐਨ ਪੋਲਾ ਲੱਗਿਆ ਲੈ।
ਹੂੰ ਵੀ ਭਾ ਬੱਤ ਜੇ ਦੇ ਪੈਸੇ ਲਾਉਣੇ ਕਿਸੇ ਭਰਾ ਨੇ ਵੀਰੇ।
ਹਾਂ ਬਈ, ਫੋਨ ਬਾਹਲੇ ਆਈ ਜਾਂਦੇ ਸੀ ਬਈ ਘਰੇ ਰੱਖਣ ਵਾਲੀ ਗਾਂ ਕੋਈ।
ਹੂੰ ਹੂੰ ਠੀਕ ਆ ਵੀਰੇ, ਠੀਕ ਆ।
ਹਾਂ।
ਵੀਡੀਓ ਦੇਖਣ ਲਈ ਦੋਸਤੋ ਸਾਰੇ ਭਰਾਵਾਂ ਦਾ ਧੰਨਵਾਦ। ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆ ਉਹ ਆ ਜਾਓ ਕੋਲੇ, ਤਸੱਲੀ ਕਰਕੇ ਕਰ ਲਿਓ ਸੌਦਾ ਦੋਸਤੋ। ਸਤਿ ਸ਼੍ਰੀ ਅਕਾਲ ਜੀ।